ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਰਸ਼ਬੀਰ ਸਿੰਘ, ਮੈਂ ਸਰੀ B C Canada ਨਿਵਾਸੀ ਹਾਂ। ਮੈਂ ਕਦੀ ਵੀ ਵੀਡੀਓ ਤੇ ਲਾਈਵ ਨਹੀਂ ਹੋਇਆ, ਕਦੀ ਫੇਸਬੁੱਕ ਦੇ ਉੱਤੇ ਆ ਕੇ ਜਾਂ ਕਿਤੇ ਵੀ ਆ ਕੇ ਆਪਣੇ ਵਿਚਾਰ ਇਲੈਕਸ਼ਨ ਨਾਲ ਸੰਬੰਧਿਤ ਨਹੀਂ ਰੱਖੇ, ਪਰ ਇਸ ਵਾਰੀ ਪੂਰੀ ਤੌਰ ਤੇ ਜੁੜੇ ਹੋਏ ਸਾਂ। ਪਿੰਡਾਂ ਵਿੱਚ ਫੋਨ ਵੀ ਕੀਤੇ, ਬੈਕ ਜਿੱਥੇ ਜਿੱਥੇ ਵੀ ਸਾਡੇ ਰਿਸ਼ਤੇਦਾਰ ਸਨ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਇਓ, ਪਰ ਜਿਹੜਾ ਉੱਥੋਂ ਰਿਸਪਾਂਸ ਆ ਰਿਹਾ ਸੀ ਉਹ ਬਹੁਤ ਵਧੀਆ ਆ ਰਿਹਾ ਸੀ, ਪਰ ਜਿਹੜੇ ਰਿਜ਼ਲਟ ਆਏ ਉਹ ਬਿਲਕੁਲ ਉਲਟ ਆਏ ਨੇ। ਉਹਦਾ ਇੱਕ ਜਿਹੜਾ ਮੁੱਖ ਕਾਰਨ ਮੈਨੂੰ ਲੱਗਦਾ ਉਹ E V M machines ਨੇ। E V M machines ਦੇ ਵਿੱਚ ਇੱਕ ਬੜਾ ਜ਼ਬਰਦਸਤ ਘੁਟਾਲਾ ਹੋਇਆ। ਮੈਂ ਬਿਨਾਂ ਤੱਥ ਤੋਂ ਕੋਈ ਵੀ ਗੱਲ ਨੂੰ ਕਰੂੰਗਾ। ਮੇਰੀ ਇਸ ਵੀਡੀਓ ਨੂੰ ਪੂਰਾ ਸੁਣਿਓ। ਪੂਰਾ ਸੁਣਨ ਤੋਂ ਬਾਅਦ ਤੁਸੀਂ ਜੋ ਤੁਹਾਡੇ ਮਨ ਦੀ ਇੱਛਾ ਹੋਈ ਉਸ ਹਿਸਾਬ ਨਾਲ ਤੁਸੀਂ ਅੱਗੇ ਆਪਣਾ ਐਕਸ਼ਨ ਕਰਿਓ, ਪਰ ਜੇ ਤੁਹਾਨੂੰ ਕੋਈ ਗੱਲ ਜੱਚਦੀ ਹੈ ਸ਼ੇਅਰ ਕਰਿਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ। ਮੈਂ ਸੁਪਰੀਮ ਕੋਰਟ ਦੇ ਜੱਜ ਤੱਕ ਬੇਨਤੀ ਕਰੂੰਗਾ, ਸੁਪਰੀਮ ਕੋਰਟ ਨੂੰ ਬੇਨਤੀ ਕਰਾਂਗਾ ਕਿ ਇਹਨਾਂ E V M machines ਦੇ ਵਿੱਚ ਘੁਟਾਲਾ ਹੋਇਆ, ਤੱਥ ਸਾਹਮਣੇ ਨੇ, ਅੱਖਾਂ ਬੰਦ ਕਰਨੀਆਂ ਕਰ ਲਿਓ, ਤੇ ਜਿਹੜੇ ਇਸ ਕੇਸ ਦੇ ਵਿੱਚ ਸੋ ਮੋਟੋ ਐਕਸ਼ਨ ਲੈਣ ਦੀ ਲੋੜ ਹੈ। ਕਿਉਂ? ਕਿਉਂਕਿ ਲੋਕਤੰਤਰ ਦਾ ਘਾਣ ਹੋਇਆ। ਜਿਹੜੀਆਂ ਦੋ ਤਰ੍ਹਾਂ ਦੀ VOTING ਹੋਈ ਹੈ, ਪਹਿਲੀ VOTING ਹੋਈ ਹੈ E V M machines ਦੇ ਰਾਹੀਂ ਤੇ ਦੂਜੀ ਹੋਈ ਬੈਲਟ ਪੇਪਰ ਰਾਹੀਂ। ਬੈਲਟ ਪੇਪਰ ਉਹਨਾਂ ਲੋਕਾਂ ਨੇ ਵੋਟ ਪੋਲ ਕੀਤੀ ਹੈ ਜਿਹੜੇ ਲੋਕ ਕਿਸੇ ਜੌਬ ਤੇ ਸਨ ਜਾਂ ਕੰਮਾਂ ਕਾਰਾਂ ਤੇ ਸਨ, ਉਹਨਾਂ ਨੇ ਉਹ ਵੋਟ ਨਹੀਂ ਸੀ ਪੋਲ ਕਰ ਸਕਦੇ, ਤਾਂ ਗਵਰਨਮੈਂਟ ਨੇ ਇੱਕ ਆਪਸ਼ਨ ਦਿੱਤੀ ਸੀ ਉਹਨਾਂ ਨੂੰ ਬੈਲਟ ਪੇਪਰ ਰਾਹੀਂ ਪੋਲ ਕਰਨ ਦੀ। ਪਰ ਜਿਹੜਾ ਹੁਣ ਨਤੀਜਾ ਬੈਲਟ ਪੇਪਰ ਦਾ ਆ ਰਿਹਾ, ਐਕੂਰੇਟ ਨਤੀਜਾ, ਜਿਹੜੇ ਹਲਕੇ ਤੋਂ ਅਸੀਂ ਸਮਝਦੇ ਸੀ ਕਿ ਇੱਥੋਂ ਆਮ ਆਦਮੀ ਪਾਰਟੀ ਜਿੱਤਣੀ ਚਾਹੀਦੀ ਉੱਥੋਂ ਜਿੱਤੀ ਹੈ, ਜਿੱਥੋਂ ਅਸੀਂ ਸੋਚਦੇ ਸੀ ਇੱਥੋਂ ਹਾਰਨੀ ਚਾਹੀਦੀ ਹਾਰ ਹਾਰੀ ਹੈ। ਜੇ ਆਪਾਂ ਇਹ ਲਾ ਲਈਏ ਕਿ ਜੇ ਅਸੀਂ ਸੋਚਦੇ ਸੀ ਕਿ ਅੰਮ੍ਰਿਤਸਰ ਚੋਂ ਆਮ ਆਦਮੀ ਪਾਰਟੀ ਨੇ ਹਾਰਨਾ ਹੈ, ਗੁਰਦਾਸਪੁਰ ਤੋਂ ਹਾਰਨਾ, ਉੱਥੋਂ ਹਾਰੀ ਹੈ, ਉੱਥੇ ਬੈਲਟ ਪੇਪਰ ਰਾਹੀਂ ਵੀ ਹਾਰੀ ਹੈ, E V M machine ਰਾਹੀਂ ਵੀ ਹਾਰੀ ਹੈ। ਮਾਲਵੇ ਦੇ ਖੇਤਰ ਦੇ ਵਿੱਚ ਵੱਡੀ ਧਾਂਦਲੀ ਹੋਈ ਹੈ। ਮਾਲਵੇ ਦੇ ਖੇਤਰ ਦੇ ਵਿੱਚ ਜਿੱਥੇ ਅਸੀਂ ਸੋਚਦੇ ਸੀ ਕਿ ਇੱਥੇ E V M machine ਦਾ ਜਿਹੜਾ ਫਰਕ ਪਾਇਆ ਉਹਦੇ ਨਾਲ ਵੋਟਾਂ ਦੇ ਵਿੱਚ ਵੀ ਫਰਕ ਪਿਆ। ਜੇ ਹੁਣ ਰਿਜ਼ਲਟ ਦੇ ਸਾਹਮਣੇ ਮੈਂ ਤੁਹਾਡੇ ਸਾਹਮਣੇ ਰੱਖਾਂ ਤਾਂ ਅਸੀਂ ਸੋਚਦੇ ਸੀ ਕਿ ਜਿਹੜਾ ਆ ਆਮ ਆਦਮੀ ਪਾਰਟੀ ਨੂੰ ਲਗਭਗ ਸੱਠ ਤੋਂ ਪੈਂਹਠ ਸੀਟਾਂ ਮਿਲਣਗੀਆਂ। ਜਿਹੜਾ ਬੈਲਟ ਪੇਪਰ ਦਾ ਰਿਜ਼ਲਟ ਹੈ ਉਹਦੇ ਰਾਹੀਂ ਛਿਆਹਠ ਸੀਟਾਂ ਆਮ ਆਦਮੀ ਪਾਰਟੀ ਕੋਲ ਨੇ, ਤੇਰਾਂ ਸੀਟਾਂ ਅਕਾਲੀ ਦਲ ਕੋਲ ਤੇ ਛੱਤੀ ਸੀਟਾਂ ਜਿਹੜੀਆਂ ਨੇ ਉਹ ਕਾਂਗਰਸ ਕੋਲ ਨੇ। ਦੋ ਸੀਟਾਂ ਸਿਰਫ ਹੈਗਾ ਵੀ ਉੱਥੇ ਬੈਲਟ ਪੇਪਰ ਦਾ ਟਾਈ ਪੈ ਰਹੀ ਹੈ, ਮੈਂ ਉਹ ਇਸ ਕਰਕੇ ਉਹ ਵੀ ਤੁਹਾਡੇ ਸਾਹਮਣੇ ਐਕੂਰੇਟ ਮੈਂ ਜਿਹੜੀ ਚੀਜ਼ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੋਂ ਜਿਹੜੇ ਜਿਹੜਾ ਰਿਟਰਨਿੰਗ ਆਫੀਸਰ ਹੈ ਜਿਹਨੇ ਇਹ ਪੋਲ ਕੀ ਪੋਸਟ ਕੀਤੀਆਂ ਵੋਟਸ ਵੀ ਕਿਹੜੇ ਕਿਹੜੇ ਹਲਕੇ ਚੋਂ ਕਿਹੜੇ ਪਿੰਡ ਚੋਂ ਕਿੰਨੀ ਕਿੰਨੀ ਵੋਟ ਕਿਹੜੀ ਕਿਹੜੀ ਪਾਰਟੀ ਨੂੰ ਪਈ ਹੈ, ਤੇ ਉਹ ਸਾਰੀਆਂ ਉਹਦੇ ਵਿੱਚ ਇੱਕ ਪੋਸਟਲ ਵੋਟ ਵੀ ਹੈਗੀ ਆ। ਪੋਸਟਲ ਵੋਟ ਰਾਹੀਂ ਜਿੱਥੇ ਜਿੱਥੇ ਬੈਲਟ ਪੇਪਰ ਦੀ ਵਰਤੋਂ ਹੋਈ ਹੈ ਉਹਦਾ ਰਿਜ਼ਲਟ ਬਿਲਕੁਲ ਐਨ ਐਕੂਰੇਟ ਹੈ। ਜੋ ਲੋਕ ਸੋਚਦੇ ਸੀ ਵੀ ਇਹ ਸਾਡੇ ਹਲਕੇ ਚੋਂ ਕਿਹੜਾ ਬੰਦਾ ਜਿੱਤੂਗਾ, ਮੈਂ ਹੁਣ ਇੱਥੇ ਦੱਸਾਂ ਕਿ ਆਪਾਂ ਨੂੰ ਇਹ ਲੱਗੂਗਾ ਕਿ ਜੀ ਇੱਥੇ ਬਾਦਲ ਹਾਰ ਗਿਆ, ਨਹੀਂ। ਜੇ E V M machine 'ਚ ਬਾਦਲ ਜਿੱਤਿਆ, ਬੈਲਟ ਪੇਪਰ 'ਚ ਵੀ ਜਿੱਤਿਆ। ਜੇ ਬੈਲਟ ਪੇਪਰ ਦੇ ਵਿੱਚ ਮਜੀਠੀਆ ਜਿੱਤਿਆ ਤੇ E V M machine 'ਚ ਵੀ ਜਿੱਤਿਆ। ਜੇ ਕੈਪਟਨ ਅਮਰਿੰਦਰ ਸਿੰਘ ਪਟਿਆਲੇ ਤੋਂ E V M machine ਰਾਹੀਂ ਜਿੱਤਿਆ, ਬੈਲਟ ਪੇਪਰ ਰਾਹੀਂ ਜਿੱਤਿਆ। ਸੋ ਬਿਲਕੁਲ ਕਲੀਅਰ ਕੱਟ ਜਿਹੜਾ ਬੈਲਟ ਪੇਪਰ ਦਾ ਰਿਜ਼ਲਟ ਹੈਗਾ। ਜੇ ਆਪਾਂ ਲਾਈਏ, ਹੁਣ ਆਪਾਂ ਨੂੰ ਪਤਾ ਸੀ ਕਿ ਜਿਹੜਾ ਬੈਲਟ ਪੇਪਰ ਰਾਹੀਂ ਜਿਹੜਾ ਕਾਂਗਰਸ ਦਾ ਜਲੰਧਰ ਦੇ ਵਿੱਚ ਇੱਕ ਵੱਡਾ ਆਧਾਰ ਹੈ, ਉੱਥੇ ਪੰਜ ਸੀਟਾਂ ਦੇ ਰਹੀ ਹੈ ਬੈਲਟ ਪੇਪਰ ਤੇ ਦੋ ਸੀਟਾਂ ਦੇ ਰਿਹਾ ਅਕਾਲੀ ਦਲ ਨੂੰ, ਦੋ ਆਮ ਆਦਮੀ ਪਾਰਟੀ ਦੀਆਂ ਉੱਥੇ ਸੀਟਾਂ ਨੇ ਜਿਹੜੀਆਂ ਇਹਦੇ 'ਚ ਨਹੀਂ ਦਿੱਤੀਆਂ ਗਈਆਂ। ਹੁਣ ਆਪਾਂ ਫਿਰੋਜ਼ਪੁਰ ਡਿਸਟ੍ਰਿਕਟ ਦੀ ਗੱਲ ਕਰਦੇ ਹਾਂ। ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਕਲੀਅਰ ਸੀ ਕਿ ਇੱਥੇ ਆਮ ਆਦਮੀ ਪਾਰਟੀ ਨੂੰ ਕੋਈ ਸੀਟ ਨਹੀਂ ਮਿਲਣੀ। ਹਾਂ, ਉੱਥੇ ਅਕਾਲੀ ਦਲ ਨੂੰ ਨਹੀਂ ਮਿਲੀ, ਉੱਥੇ ਕਾਂਗਰਸ ਨੂੰ ਮਿਲੀਆਂ, ਵੱਡੇ ਪੱਧਰ ਤੇ ਮਿਲੀਆਂ। ਹੁਣ ਜੇ ਆਪਾਂ ਇਹਨਾਂ ਸਾਰੀ ਹੁਣ ਸੁਨਾਮ ਤੋਂ ਜਿੱਤਿਆ ਆ ਪਰਮਿੰਦਰ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ E V M machine ਰਾਹੀਂ ਵੀ ਜਿੱਤਿਆ, ਬੈਲਟ ਪੇਪਰ ਰਾਹੀਂ ਵੀ ਜਿੱਤਿਆ। ਤੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਹੋਰ ਕੋਈ ਵੀ ਸੀਟ ਐਸੀ ਨਹੀਂ ਜਿੱਥੇ ਬੈਲਟ ਪੇਪਰ ਦੇ ਵਿੱਚ ਆਮ ਆਦਮੀ ਪਾਰਟੀ ਹਾਰੀ ਹੋਏ, ਸਾਰੀਆਂ ਸੀਟਾਂ ਜਿੱਤੀ ਹੈ। ਮਾਨਸਾ ਡਿਸਟ੍ਰਿਕਟ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਹੋਇਆ, ਸਿਰਫ ਇੱਕ ਦਿਲਰਾਜ ਸਿੰਘ ਭੂੰਦੜ E V M machine ਰਾਹੀਂ ਵੀ ਜਿੱਤੇ ਆ, ਬੈਲਟ ਪੇਪਰ ਰਾਹੀਂ ਵੀ ਜਿੱਤੇ ਆ। ਤਾਂ ਮਾਨਸਾ ਡਿਸਟ੍ਰਿਕਟ ਦੇ ਵਿੱਚ ਤਿੰਨ ਸੀਟਾਂ 'ਚ ਦੋ ਸੀਟਾਂ ਆਮ ਆਦਮੀ ਪਾਰਟੀ ਕੋਲ ਜਾ ਰਹੀਆਂ। ਬਰਨਾਲੇ ਡਿਸਟ੍ਰਿਕਟ ਦੇ ਵਿੱਚ ਸਾਰੀਆਂ ਦੀ ਸਾਰੀਆਂ ਸੀਟਾਂ ਜਿਹੜੀਆਂ ਉਂਝ ਵੀ ਆਮ ਆਦਮੀ ਪਾਰਟੀ ਨੇ ਜਿੱਤੀਆਂ, ਬੈਲਟ ਪੇਪਰ ਤੇ ਵੀ ਆਮ ਆਦਮੀ ਪਾਰਟੀ ਨੇ ਜਿੱਤੀਆਂ। ਜੇ ਆਪਾਂ ਗੱਲ ਕਰੀਏ ਪਟਿਆਲੇ ਡਿਸਟ੍ਰਿਕਟ ਦੀ, ਪਟਿਆਲੇ ਦਾ ਬੜਾ ਕਮਾਲ ਦਾ ਰਿਜ਼ਲਟ ਆਇਆ ਕਿ ਆਮ ਆਦਮੀ ਪਾਰਟੀ ਉੱਥੋਂ ਸੀਟਾਂ ਲਿਜਾ ਰਹੀ ਹੈ ਸੱਤ ਤੇ ਦੋ ਸੀਟਾਂ ਮਿਲ ਰਹੀਆਂ ਕਾਂਗਰਸ ਨੂੰ। ਪਰ ਮੈਂ ਹੈਰਾਨ ਆ ਕਿ ਜਿਹੜੇ E V M machine ਦੇ ਰਿਜ਼ਲਟ ਜਿਹੜੇ ਆ ਬਿਲਕੁਲ ਡਿਫਰੈਂਟ ਨੇ। ਆਪਾਂ ਇੱਕ ਗੱਲ ਕਹਿਆ ਕਰਦੇ ਹਾਂ ਕਿ ਪਿੰਡਾਂ ਦੀਆਂ ਜਿਹੜੀਆਂ ਬੀਬੀਆਂ ਨੇ ਉਹ ਇੱਕ ਚੌਲ ਦਾ ਦਾਣਾ ਚੱਕ ਕੇ ਦੱਸ ਦਿੰਦੀਆਂ ਕਿ ਚੌਲ ਕੱਚੇ ਨੇ ਜਾਂ ਪੱਕੇ ਨੇ। ਇੱਥੇ ਤੇ ਹਜ਼ਾਰ ਹਜ਼ਾਰ ਵੋਟ ਪਈ ਆ, ਹਜ਼ਾਰ ਹਜ਼ਾਰ ਵੋਟ ਦੇ ਵਿੱਚੋਂ ਡਿਸਾਈਡ ਹੋਇਆ ਵੀ ਕਿਹਨੂੰ ਕਿੰਨੀਆਂ ਵੋਟਾਂ ਪੈ ਰਹੀਆਂ। ਹੁਣ ਡਿਫਰੈਂਸ ਬੜਾ। ਹੁਣ ਜੇ ਆਪਾਂ ਨਾਭੇ ਹਲਕੇ ਦੀ ਗੱਲ ਕਰੀਏ ਤਾਂ ਉੱਥੇ ਤਿੰਨ ਸੌ ਪਚਾਸੀ ਵੋਟਾਂ ਪਈਆਂ ਆਮ ਆਦਮੀ ਪਾਰਟੀ ਨੂੰ ਤੇ ਦੋ ਸੌ ਸੈਂਤੀ ਪਈਆਂ ਕਾਂਗਰਸ ਨੂੰ। ਤੁਸੀਂ ਇਹ ਸਾਰੇ ਦਾ ਸਾਰਾ ਰਿਜ਼ਲਟ ਆਨਲਾਈਨ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ। ਤੇ ਇਹ ਸਾਰਾ ਜਿਹੜਾ ਰਿਜ਼ਲਟ ਹੈਗਾ ਅਕੋਰਡਿੰਗ ਟੂ ਇਲੈਕਸ਼ਨ ਕਮਿਸ਼ਨ ਹੈਗਾ, ਜਿਹੜੀਆਂ VOTING ਪੋਲ ਹੋਈਆਂ। ਮੈਂ E V M machine ਤੇ ਅੱਜ ਤੋਂ ਮੇਰਾ ਭਰੋਸਾ ਬਿਲਕੁਲ ਨਹੀਂ। ਕਾਰਨ ਇਹ ਹੈਗਾ ਕਿ E V M machine ਜਿਹੜੀ ਹੈਗੀ ਹੈ ਉਹਦੇ ਵਿੱਚ ਫੇਰ ਬਦਲ ਹੋਇਆ। ਹੁਣ ਜਲੰਧਰ ਡਿਸਟ੍ਰਿਕਟ ਦਾ ਕਿਤੇ ਲੱਗਦਾ ਵੀ ਜਲੰਧਰ ਡਿਸਟ੍ਰਿਕਟ ਦੇ ਵਿੱਚ ਛੇੜਛਾੜ ਨਹੀਂ ਹੋਇਆ, ਉੱਥੇ ਐਕੂਰੇਟ ਰਿਜ਼ਲਟ ਆਇਆ ਦੋਵੇਂ ਪਾਸੇ, ਜਿੱਦਾਂ ਜੇ E V M machine ਦੇ ਵਿੱਚ ਜੇਤੂ ਨੇ ਤੇ ਬੈਲਟ ਪੇਪਰ ਰਾਹੀਂ ਵੀ ਜੇਤੂ ਨੇ। ਜੇ ਮੈਂ ਆਹ ਸਾਰੇ ਪੇਪਰ ਮੈਂ ਕੱਲੇ ਕੱਲੇ ਹਲਕੇ ਦਾ ਕੱਢਿਆ ਹੋਇਆ, ਤੁਸੀਂ ਵੇਖ ਸਕਦੇ ਹੋ ਹਰ ਹਲਕੇ ਦਾ।
ਬਰਨਾਲਾ ਡਿਸਟ੍ਰਿਕਟ, ਦੂਜਾ ਅੰਮ੍ਰਿਤਸਰ ਦਾ। ਮੈਂ ਇਹ ਸਾਰੇ ਜਿੰਨੀ ਵੀ ਕੈਲਕੂਲੇਸ਼ਨ ਹੈ ਆਪਣੀ ਆਪਣੇ ਪੇਜ ਬਾਬੇ ਕੇ ਬਾਬਰ ਕੇ ਤੇ ਪਾਵਾਂਗਾ। ਤੁਸੀਂ ਉੱਥੇ ਜਾ ਕੇ ਕੱਲੇ ਕੱਲੇ ਡਿਸਟ੍ਰਿਕਟ ਦਾ ਕੱਢ ਕੇ ਦੇਖ ਸਕਦੇ ਹੋ ਕਿ ਬੈਲਟ ਪੇਪਰ ਰਾਹੀਂ ਕਿਹਨੂੰ ਕਿੰਨੀਆਂ ਵੋਟਾਂ ਪਈਆਂ। ਸੋ ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਲੋਕਤੰਤਰ ਦਾ ਘਾਣ ਹੈ ਜੇ ਇਸ ਵਾਰੀ ਤੁਸੀਂ ਕਿਸੇ ਪਾਰਟੀ ਨਾਲ ਵੀ ਰਿਲੇਟਡ ਹੋ, ਜੇ ਇਸ ਵਾਰੀ ਐਵੇਂ ਹੋ ਸਕਦਾ ਤੇ ਫਿਊਚਰ 'ਚ ਵੀ ਐਂ ਹੀ ਹੋਊਗਾ। ਉਹਨਾਂ ਨੇ ਸਾਡੀ ਹਰ ਤਰ੍ਹਾਂ ਦੀ ਮਾਨਸਿਕ ਤੌਰ ਤੇ, ਪੋਲੀਟੀਕਲ ਤੌਰ ਤੇ, ਸਮਾਜਿਕ ਤੌਰ ਤੇ ਸਾਨੂੰ ਸਮਝ ਕੇ ਪ੍ਰੋਪਰਲੀ ਉਵੇਂ ਨਤੀਜੇ ਦਿੱਤੇ ਨੇ ਜਿਵੇਂ ਉਹ ਚਾਹੁੰਦੇ ਸਨ। ਇਹਦੇ ਪਿੱਛੇ ਕਿਹੜੀਆਂ-ਕਿਹੜੀਆਂ ਸ਼ਕਤੀਆਂ ਕੰਮ ਕਰਦੀਆਂ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਗੱਲ ਕਰਾਂਗੇ। ਪਰ ਜੇ ਰਿਜ਼ਲਟ ਦੀ ਗੱਲ ਕਰੀਏ ਤਾਂ ਰਿਜ਼ਲਟ ਬਹੁਤ ਵੱਖਰਾ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।